Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਧੰਨ ਧੰਨ ਪੀਰ ਬਾਬਾ ਖਵਾਜਾ ਪੀਰ ਜੀ ਦੀ ਦਰਗਾਹ ਪਿੰਡ ਨੂਰ ਸ਼ਾਹ ਲਗਾਇਆ ਗਿਆ ਸਾਲਾਨਾ ਮੇਲਾ। ਫਾਜ਼ਿਲਕਾ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਪਰਮਜੀਤ ਸਿੰਘ ਨੂਰ ਸ਼ਾਹ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਇਹ ਮੇਲਾ 1988 ਵਿੱਚ ਜਦੋਂ ਬਹੁਤ ਸਾਰਾ ਪਾਣੀ ਇਸ ਇਲਾਕੇ ਵਿੱਚ ਆਇਆ ਸੀ, ਜਿਸ ਨੇ ਇਲਾਕੇ ਦੀਆਂ ਫਸਲਾਂ ਨੂੰ ਤਬਾਹ ਕਰਕੇ ਰੱਖ ਦਿੱਤਾ ਸੀ। ਉਸ ਸਮੇਂ ਪੀਰ ਬਾਬਾ ਖਵਾਜਾ ਪੀਰ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ। ਇਲਾਕੇ ਵੱਲੋਂ ਹਰ ਸਾਲ ਇਲਾਕੇ ਦੀ ਸੁੱਖ ਸ਼ਾਂਤੀ ਲਈ ਮੇਲਾ ਕਰਵਾਇਆ ਜਾਂਦਾ ਹੈ। ਸੇਵਾਦਾਰਾਂ ਵੱਲੋਂ ਇਸ ਵਾਰ ਵੀ ਖਵਾਜਾ ਪੀਰ ਜੀ ਨੂੰ ਅਰਦਾਸ ਕਰਦੇ ਹੋਏ ਮੇਲੇ ਦਾ ਆਯੋਜਨ ਕੀਤਾ ਗਿਆ। ਅਸੀਂ ਸਾਰੇ ਕਮੇਟੀ ਮੈਂਬਰ ਆਸ ਕਰਦੇ ਹਾਂ ਕਿ ਜਲਦੀ ਹੀ ਪਾਣੀ ਘੱਟ ਹੋਏਗਾ ਅਤੇ ਇਲਾਕੇ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਮੇਨ ਆਗੂਆਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ ਚੇਅਰਮੈਨ ਸਾਹਿਬ, ਪਿੰਡ ਮੇਲਾ ਲਵਾਇਆ ਜਾ ਰਿਹਾ, ਬਹੁਤ ਸ਼ਾਨਦਾਰ ਮੇਲਾ ਤੁਸੀਂ ਲਵਾ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਮੇਲਾ ਜੀ ਸਾਡੇ 1988 ਦੇ ਵਿੱਚ ਜੋ ਹੜ੍ਹ ਆਏ ਸੀ ਇਸ ਇਲਾਕੇ ਦੇ ਵਿੱਚ, ਉਦੋਂ ਸਾਡੇ ਜੋ ਕੁੱਤਾ, ਉੱਧਰ ਸਿੰਘ ਵਾਲੀ ਭੈਣੀ, ਨੂਰ ਸ਼ਾਹ, ਮੋਹਣਾ ਰਾਮ ਢਾਣੀ, ਗੁਲਾਬਾ, ਸਾਰੇ ਪਿੰਡਾਂ ਦੇ ਜੋ ਬਜ਼ੁਰਗ ਸੀ, ਉਹਨਾਂ ਨੇ ਆ ਕੇ ਦਰਿਆ ਦੇ ਕੰਢੇ ਤੇ ਬਾਬਾ ਜੀ ਅੱਗੇ ਅਰਦਾਸ ਕੀਤੀ, ਬਾਬਾ ਜੀ, ਸਾਡੀਆਂ ਹਰ ਸਾਲ ਫਸਲਾਂ ਡੁੱਬ ਜਾਂਦੀਆਂ ਨੇ।
ਜੀ। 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 ਜੀ।
ਤੇ ਸਾਡੀ ਬੇਨਤੀ ਸਵੀਕਾਰ ਕਰੋ।
ਜੀ।
ਤੇ ਅਸੀਂ ਹਰ ਸਾਲ ਇੱਥੇ ਮੇਲਾ ਲਵਾਇਆ ਕਰਾਂਗੇ। ਤੇ ਸਾਡੀਆਂ 2 ਸਾਲ ਤਾਂ ਫਸਲਾਂ ਡੁੱਬ ਗਈਆਂ ਸੀ।
ਜੀ।
ਪਰ ਉਸ ਤੋਂ ਅੱਗੇ ਸਾਰਿਆਂ ਨੇ ਬੇਨਤੀ ਕੀਤੀ, ਹਰ ਸਾਲ ਹੀ 1991 ਲਾ ਦਾ ਮੇਲਾ ਲੱਗਦਾ ਹੈ ਬਾਬੇ ਖਵਾਜਾ ਪੀਰ ਦਾ।
ਜੀ।
ਤੇ 1991 ਦੇ ਵਿੱਚ ਹੀ ਜਦੋਂ ਪਹਿਲਾਂ 88 ਦਾ ਪਾਣੀ ਆਇਆ, ਉਸ ਤੋਂ ਬਾਅਦ ਅੱਗੇ 90 ਦਾ ਜਾਂ 91 ਦਾ ਮੇਲਾ ਹੈ ਲਵਾਇਆ ਗਿਆ। ਉਹਦੇ ਵਿੱਚ ਸਾਰੀਆਂ ਸੰਗਤਾਂ ਨੇ ਇੱਕ ਸਲਾਹ ਦਿੱਤੀ ਵੀ ਆਪਾਂ ਬਾਬਾ ਜੀ ਨੂੰ ਜੋ ਮੇਲਾ ਲਵਾਉਣਾ ਤੇ ਬਾਬਾ ਜੀ ਦੀ ਇੱਕ ਮੂਰਤੀ ਲਿਆਈਏ।
ਜੀ।
ਜੋ ਰਾਜਸਥਾਨ ਦੇ ਵਿੱਚੋਂ ਬਾਬਾ ਖਵਾਜਾ ਪੀਰ ਦੀ ਮੂਰਤੀ ਲਿਆਂਦੀ ਤੇ ਸਾਰੀਆਂ ਸੰਗਤਾਂ ਦੇ ਸੰਯੋਗ ਦੇ ਨਾਲ ਮੂਰਤੀ ਲਿਆਂਦੀ ਔਰ ਸਾਰਿਆਂ ਨੇ ਸਲਾਹ ਕੀਤੀ ਵੀ ਕਿੱਥੇ ਲਾਈਏ ਮੂਰਤੀ। ਇੱਥੇ ਸਾਡੇ ਪਰਿਵਾਰ, ਲੱਕੜ ਪਰਿਵਾਰ ਹੈ, ਉਹਨਾਂ ਨੇ ਇੱਕ ਕਨਾਲ ਥਾਂ ਦਿੱਤੀ ਸੀ। ਹਾਂ, ਮੱਲ ਸਿੰਘ ਪੁੱਤਰ ਸ਼ੰਕਰ ਸਿੰਘ ਲੱਕੜ।
ਜੀ।
ਇਹਨਾਂ ਨੇ ਥਾਂ ਦਿੱਤੀ ਸੀ, ਸਾਰਿਆਂ ਨੇ ਸਲਾਹ ਕਰਕੇ ਤੇ ਬਾਬਾ ਖਵਾਜੇ ਪੀਰ ਦੀ ਮੂਰਤੀ ਲਿਆਂਦੀ ਤੇ ਹਰ ਸਾਲ ਹੀ ਮੇਲਾ ਮਨਾਉਂਦੇ ਹਾਂ ਤੇ ਬਾਬਾ ਜੀ ਅੱਗੇ ਹੀ ਅਰਦਾਸਾਂ ਕਰਦੇ ਹਾਂ ਕਿ ਸਾਡਾ ਇਲਾਕਾ ਸੁੱਖ ਸ਼ਾਂਤੀ ਹੋਵੇ, ਫਸਲਾਂ ਜਿਹੜੀਆਂ ਨੇ ਖੈਰੀ ਸੁੱਖੀ ਪੱਕਣ, ਕੋਈ ਆਫਤ ਨਾ ਆਵੇ। ਪਰ ਜੋ ਕੁਦਰਤੀ ਕਈ ਵਾਰੀ ਬਾਰਿਸ਼ ਦਾ ਮਾਹੌਲ ਪਿੱਛੇ ਬਣ ਜਾਂਦਾ, ਉਸ ਕਰਕੇ ਬਾਰਿਸ਼ਾਂ ਆ ਜਾਂਦੀਆਂ ਨੇ ਤੇ ਜੋ ਹੜ੍ਹ ਆ ਜਾਂਦੇ ਨੇ। ਬਾਬਾ ਜੀ ਅੱਗੇ ਇਹੀ ਸਾਰੇ ਅਰਦਾਸ ਕਰਦੇ ਆ, ਰਲ ਮਿਲ ਕੇ ਸਾਰੇ ਆਸ-ਪਾਸ ਦੇ ਪਿੰਡ ਸੇਵਾ ਵੀ ਸਾਰੇ ਹੀ ਪਾਉਂਦੇ ਨੇ, ਰਲ ਮਿਲ ਕੇ ਇਹ ਅਰਦਾਸ ਕਰਦੇ ਆ ਵੀ ਸਾਡੇ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਜੋ ਹੜ੍ਹ ਤੋਂ ਸਾਡੀਆਂ ਫਸਲਾਂ ਬਚਾਓ ਬਾਬਾ ਜੀ।
ਤੇ ਹਰ ਸਾਲ ਹੀ ਮੇਲਾ ਲਾਉਂਦੇ ਹਾਂ ਤੇ ਅਗਾਂਹ ਵੀ ਲਾਉਂਦੇ ਰਵਾਂਗੇ।
ਸੰਗਤਾਂ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ ਜੀ?
ਸੰਗਤਾਂ ਦਾ ਸਹਿਯੋਗ ਬਹੁਤ ਵਧੀਆ ਜੀ, ਪੰਚਾਇਤਾਂ ਦਾ ਵੀ, ਸੰਗਤਾਂ ਦਾ ਵੀ। ਜਿਹੜਾ ਸਾਰੇ ਇਲਾਕੇ ਦੇ ਵਿੱਚ ਅਸੀਂ ਸੇਵਾ ਇਕੱਠੀ ਕਰਨਾ, ਜਿੰਨੀ ਕੋ ਵੱਧ ਤੋਂ ਵੱਧ ਕੋਈ ਸੇਵਾ, ਖੁੱਲ੍ਹੀ ਸੇਵਾ ਹੈ। ਅਸੀਂ ਸਭ ਤੋਂ ਪਹਿਲਾਂ ਸਾਡੇ ਹੀ ਮਨ 'ਚ ਹੈ ਵੀ ਬਾਬਾ ਜੀ ਅੱਗੇ ਅਰਦਾਸ ਕਰਕੇ ਤੇ ਲੰਗਰ ਦੀ ਸੇਵਾ ਕਰਨੀ ਹੈ। ਕੋਈ ਸਾਡੇ ਇਹ ਨਹੀਂ ਹੈਗਾ ਕੋਈ ਕਲਾਕਾਰ ਲਿਆਉਣਾ ਜਾਂ ਹੋਰ ਕੋਈ ਇੱਥੇ ਉਹ ਨਹੀਂ। ਸਾਡੇ ਤੇ ਵੀ ਸੰਗਤਾਂ ਜਿਹੜੀਆਂ ਇੱਥੇ ਆਉਣ ਮੇਲੇ ਤੇ, ਲੰਗਰ ਤੋਂ ਕੋਈ ਨਾ ਵਾਂਝਾ ਜਾਵੇ। ਤੇ ਅੱਜ ਵੀ ਜੋ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਸੰਗਤਾਂ ਦੇ ਲੰਗਰ ਚੱਲ ਰਿਹਾ ਹੈ, ਅਟੁੱਟ ਲੰਗਰ ਚੱਲ ਰਿਹਾ ਹੈ, ਉਹ ਲੰਗਰ ਵਿੱਚ ਵੀ ਕਮੀ ਨਹੀਂ ਆਉਂਦੀ। ਤੇ ਸਾਰੀਆਂ ਸੰਗਤਾਂ ਇੱਥੇ ਸ਼ਰਧਾ ਨਾਲ ਆਉਂਦੀਆਂ ਨੇ। ਕਈ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਨੇ ਤੇ ਜਿਵੇਂ ਵੀ ਜਿਸੇ ਦੇ ਕੋ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਅਗਰ ਜੇ ਗੱਲ ਕਰੀਏ ਕਿ ਰਾਜਸਥਾਨ ਤੋਂ, ਕਈ ਫਿਰੋਜ਼ਪੁਰ ਤੋਂ, ਅੱਗੇ ਤੋਂ ਵੀ ਸੰਗਤਾਂ ਆਉਂਦੀਆਂ ਨੇ। ਉਹ ਇੱਥੇ ਸਾਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਇੱਥੇ ਆ ਕੇ ਦੱਸਦੀਆਂ ਨੇ ਵੀ ਸਾਡੀ ਇਹ ਮਨੌਤੀ ਸੀ, ਸਾਡੇ ਜੋ ਕੋਈ ਮੁਸ਼ਕਲ ਆਈ ਸੀ, ਸੰਕਟ ਆਇਆ ਸੀ, ਇਹ ਜਦੋਂ ਬਾਬਾ ਜੀ ਨੇ ਸਾਨੂੰ ਬਚਾਇਆ, ਬਾਬਾ ਜੀ ਅੱਗੇ ਅਰਦਾਸ ਕੀਤੀ ਹੈ ਤੇ ਸਾਡੀ ਉਹਨਾਂ ਕੋਲ ਖੜ੍ਹ ਕੇ ਸੁਣੀ ਅਰਦਾਸ, ਅਸੀਂ ਇੱਥੇ ਮਨੌਤੀ ਚੜ੍ਹਾਉਣ ਆਏ ਹਾਂ। ਸਾਨੂੰ ਤਾਂ ਹੀ ਪਤਾ ਲੱਗਦਾ ਬਾਬਾ ਜੀ ਪੂਰੇ ਸੂਰੇ ਨੇ, ਦੁਨੀਆ ਦੇ ਮਾਲਕ ਨੇ, ਖਵਾਜਾ ਜੋ ਜਲ ਦੇਵਤਾ ਹੈ, ਤੇ ਸਾਰਿਆਂ ਦੀ ਬਾਬਾ ਜੀ ਅੱਗੇ ਹੀ ਅਰਦਾਸ ਹੁੰਦੀ ਹੈ ਹਰ ਸਾਲ।
ਸੰਗਤਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਬੇਨਤੀ ਜਾਂ ਕੋਈ ਸੰਦੇਸ਼ ਦੇਣਾ ਚਾਹੋ?
ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਵੇਖੋ ਇੱਕ ਕੁਦਰਤੀ ਆਫਤ ਹੈ, ਉਹਦੇ ਵਿੱਚ ਤਾਂ ਕੁਛ ਹੁਣ ਕਈਆਂ ਸੰਗਤ ਕਹਿ ਦਿੰਦੇ ਨੇ ਜੀ ਬਾਬਾ ਖਵਾਜਾ ਪੀਰ ਜਿਹੜਾ ਹੈਗਾ ਹੈ, ਇਹ ਜਦੋਂ ਦੀ ਮੂਰਤੀ ਆਈ ਇੱਥੇ ਹੜ੍ਹ ਤਾਂ ਵੇਖੋ ਜੀ ਬਾਰਿਸ਼ਾਂ ਪਿੱਛੇ ਹੋਣਗੇ ਤਾਂ ਹੜ੍ਹ ਆ, ਉਹ ਪਾਣੀ ਤਾਂ ਜਿਵੇਂ ਆਂਹਦੇ ਪੁਲਾਂ ਹੇਠੋਂ ਹੀ ਟੱਪਣੇ ਨੇ। ਜੀ। ਕਿਉਂਕਿ ਸਤਲੁਜ ਦਾ ਜੋ ਦਰਿਆ ਨਾਲ ਲੱਗਦਾ ਹੈ, ਕੁਛ ਥਾਵਾਂ ਵੀ ਥੋੜ੍ਹੀਆਂ ਰਹਿ ਗਈਆਂ ਨੇ, ਉਦੋਂ ਪਿੱਛੇ ਸੀ, ਉਦੋਂ ਦਰਿਆ ਬੜੇ ਚੌੜੇ ਸੀ। ਜੀ। ਹੁਣ ਆਪਾਂ ਕਿਸੇ ਨੂੰ, ਜ਼ਿਮੀਂਦਾਰ ਨੂੰ ਕੁਛ ਨਹੀਂ ਕਹਿ ਸਕਦੇ ਵੀ ਤੁਸੀਂ ਇਹਨੂੰ ਨਾਲ ਆਬਾਦ ਕਰ ਲੈ ਜਾਂ ਜੋ ਵੀ ਹੈ।
ਬਿਆਸ ਵਾਲਾ ਦਰਿਆ ਦਾ ਉਹ ਹੀ ਹੈ ਪਾਣੀ ਮਾਰੀ।
ਉਹ ਜੀ ਸਤਲੁਜ ਦਾ ਦਰਿਆ ਜਿਹੜਾ, ਬਿਆਸ ਵਾਲਾ ਦਰਿਆ ਦਾ ਪਾਣੀ ਔਰ ਲੁਧਿਆਣੇ ਵਾਲਾ ਜੋ ਦਰਿਆ ਇੱਥੇ ਹੀ ਆਉਣਾ ਹੈ। ਤੇ ਜੋ ਇੱਥੇ ਆਉਂਦਾ ਤੇ ਫਿਰ ਨੀਵੀਆਂ ਥਾਵਾਂ ਤੇ ਜੋ ਜਿਵੇਂ ਪਹਾੜ ਦੇ ਪਿੰਡ ਨੇ, ਇਹਨਾਂ ਦੇ ਵਿੱਚ ਅੱਜ ਵੀ ਪਾਣੀ ਫਿਰਦਾ ਹੈ। ਤੇ ਬਾਬਾ ਜੀ ਅੱਗੇ ਸਾਡੀ ਤੇ ਇਹੀ ਬੇਨਤੀ ਹੈ ਵੀ ਪਾਣੀ ਇੱਕ ਦੋ ਦਿਨ ਵਿੱਚ ਸ਼ਾਂਤ ਹੋ ਜਾਏ। ਚਲੋ ਉੱਚੀਆਂ ਟਿੱਬੀਆਂ ਵਾਲੇ ਜਿਹੜੇ ਨੇ, ਜ਼ਿਆਦਾ ਕੋਈ ਨੀਵੀਂ ਥਾਂ ਤੋਂ ਤਾਂ ਨੁਕਸਾਨ ਬਹੁਤ ਹੋਏਗਾ।
ਬਾਬੇ ਬਿਆਸ ਵਾਲੇ ਦਰਿਆ ਪਾਣੀ ਤੇਜ਼ ਹੈ।
ਠੀਕ।